ਹਾਂਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਤੇ ਅੱਜ ਜਿਹੜਾ ਤੁਸੀਂ ਦੁੱਧਾ ਲੰਗਰ ਲਾਇਆ ਕਿਸ ਖੁਸ਼ੀ ਦੇ ਮੌਕੇ ਤੇ ਹੈ ਕਿ ਜਾਂ ਦਸਵੇਂ ਪਾਤਸ਼ਾਹ ਜੇ ਜਾਂ ਕਿਸ ਮੌਕੇ ਤੇ ਲਾਇਆ ਹੈ ਤੇ ਅੱਜ ਦੇ ਬਾਰੇ ਕੀ ਕਹਿਣਾ ਚਾਹੋਗੇ ਸਾਨੂੰ ਤੁਹਾਨੂੰ ਇਹੀ ਕਹਿਣਾ ਚਾਹਾਂਗੇ ਵੀ ਇਹ ਜਿਹੜਾ ਪਰਮਾਤਮਾ ਕਦੇ ਹੱਥ ਆਲੇ ਇਹ ਲੰਗਰ ਇਹਨਾਂ ਦੇ ਦਾਈਏ ਕਿਹੜੀ ਸੰਸਥਾ ਤੁਹਾਡੀ ਹਾਂਜੀ ਕਿਹੜੀ ਸੰਸਥਾ ਸੰਸਥਾ ਤੁਆ ਆਪਣਿਆਂ ਵਾਲੀ ਆਪਸੇ ਆਪ ਲੋਣਾਂ ਕੀ ਕੰਮ ਕਰਦੇ ਤੁਸੀਂ ਕੋਰੀਅਰ ਦਾ ਕੰਮ ਕਰਦੇ ਕੋਰੀਅਰ ਦਾ ਕੰਮ ਕਰਦਾ ਅੱਗੇ ਵੀ ਲਾਇਆ ਪਹਿਲਾਂ ਵੀ ਲਾਇਆ ਪਹਿਲੀ ਵਾਰ ਲਾਇਆ ਪਹਿਲੀ ਵਾਰ ਹੀ ਲਾਇਆ ਔਰ ਜਿਹੜੀ ਸਾਡੀ ਸੰਗਤ ਦੇਖੂਗੀ ਕੀ ਮੈਸੇਜ ਆ ਮੈਸੇਜ ਉਹਨਾਂ ਨੂੰ ਇਹੀ ਮੈਸੇਜ ਆ ਵੀ ਪਿਆਰ ਨਾਲ ਰਹਿਣ ਸਾਰੇ ਕੋਈ ਲੱਤ ਲੱਗਣ ਭਾਈ ਆ ਠੀਕ ਹੈ ਜੀ ਸ੍ਰੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਦੁੱਧਾ ਲੰਗਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਦੇ ਜਨਮ ਦਿਨ ਨੂੰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਲਗਾਇਆ ਹੈ ਇਸ ਇਸ ਦੀ ਕੋਈ ਸੰਸਥਾ ਨਹੀਂ ਹੈ ਸਾਡੀ ਅਸੀਂ ਸਿਰਫ ਇਹ ਭਰਾਵਾਂ ਨੇ ਮਿਲ ਕੇ ਦੁੱਧਾ ਲੰਗਰ ਲਗਾਇਆ ਹੈ ਤਾਂ ਜੋ ਸਾਰੇ ਦੁੱਧਾ ਲੰਗਰ ਛਕਣ ਗੁਰੂ ਮਹਾਰਾਜ ਦਾ ਨਾਮ ਜਪਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ